ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਅੰਮ੍ਰਿਤਾ ਪ੍ਰੀਤਮ ਦੇ ਜੀਵਨ ਬਾਰੇ ਤੇ ਉਹਨਾਂ ਦੀ ਕਾਵਿ ਕਲਾ ਬਾਰੇ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਪੰਜਾਬੀ ਸਾਹਿਤ ਦੀ ਇੱਕ ਮਹੱਤਵਪੂਰਨ ਕਵਿੱਤਰੀ ਤੇ ਵਾਰਤਾਕਾਰ ਹੈ। ਉਸ ਦਾ ਜਨਮ 31 ਅਗਸਤ 1919 ਈਸਵੀ ਨੂੰ ਗਿਆਨੀ ਕਰਤਾਰ ਸਿੰਘ ਹਿਤਕਾਰੀ ਦੇ ਘਰ ਗੁਜਰਾਂਵਾਲੇ ਵਿਖੇ ਹੋਇਆ। ਉਸ ਨੇ ਆਪਣਾ ਬਚਪਨ ਤੇ ਜਵਾਨੀ ਲਾਹੌਰ ਵਿੱਚ ਗੁਜ਼ਾਰੇ ਤੇ ਉੱਥੇ ਹੀ ਉਹਨਾਂ ਦਾ ਵਿਆਹ ਹੋ ਗਿਆ। 1947 ਤੱਕ ਉਹ ਲਾਹੌਰ ਰੇਡੀਓ ਲਈ ਗੀਤ, ਸੰਗੀਤ ਰੂਪਕ ਤੇ ਪੰਜਾਬੀ ਪੁਸਤਕ ਪੜਚੋਲ ਲਿਖਦੀ ਰਹੀ। ਦੇਸ਼ ਦੇ ਵੰਡੇ ਜਾਣ ਮਗਰੋਂ ਅੰਮ੍ਰਿਤਾ ਪ੍ਰੀਤਮ ਪਹਿਲਾਂ ਦੇਹਰਾਦੂਨ ਤੇ ਫਿਰ ਦਿੱਲੀ ਰਹੀ। ਇੱਥੇ ਹੀ ਉਹ ਆਲ ਇੰਡੀਆ ਰੇਡੀਓ, ਨਵੀਂ ਦਿੱਲੀ ਵਿੱਚ ਅਨਾਉਂਸਰ ਤੇ ਸਕ੍ਰਿਪਟ ਰਾਈਟਰ ਲੱਗ ਗਈ। ਕੁਝ ਦੇਰ ਮਗਰੋਂ ਨੌਕਰੀ ਛੱਡ ਕੇ ਉਹ ਬੰਬਈ ਚਲੀ ਗਈ। ਅੱਜ ਕੱਲ੍ਹ ਉਹ ਦਿੱਲੀ ਰਹਿ ਰਹੀ ਹੈ। ਇੱਥੇ ਉਹ ਨਾਗਮਣੀ ਨਾਂ ਦਾ ਇੱਕ ਸਾਹਿਤਕ ਮਾਸਕ ਪੱਤਰ ਤੇ ਨਾਗਮਣੀ ਪ੍ਰਕਾਸ਼ਨ ਚਲਾ ਰਹੀ ਹੈ। ਉਸ ਨੇ ਬਹੁਤ ਸਾਰੇ ਸਮਾਜਵਾਦੀ ਦੇਸ਼ਾਂ ਦੀ ਸੈਰ ਕੀਤੀ। ਆਪਣੇ ਕਵੀ ਪਿਤਾ ਦੀ ਪ੍ਰੇਰਣਾ ਨਾਲ ਅੰਮ੍ਰਿਤਾ ਨੇ ਕਵਿਤਾਵਾਂ ਲਿਖਣੀਆਂ ਆਰੰਭ ਕੀਤੀਆਂ। ਉਸ ਦਾ ਦਿਲ ਵਧਾਉਣ ਲਈ ਉਸ ਦਾ ਪਿਤਾ ਉਸ ਦੀਆਂ ਕਵਿਤਾਵਾਂ ਮਾਸਕ ਪੱਤਰ ਰਣਜੀਤ ਨਗਾਰਾ ਵਿੱਚ ਛਾਪ ਦਿੰਦੇ। ਉਸ ਦੀਆਂ ਇਸ ਸਮੇਂ ਦੀਆਂ ਰਚਨਾਵਾਂ ਧਾਰਮਿਕ ਤੇ ਰਵਾਇਤੀ ਰੰਗਣ ਦੀਆਂ ਸਨ। ਹੌਲੀ ਹੌਲੀ ਉਸ ਦੀ ਕਲਾ ਨੇ ਵਿਕਾਸ ਕੀਤਾ ਤੇ ਜੀਵਨ ਪ੍ਰਤੀ ਉਸ ਦਾ ਜਿਹੜਾ ਸੀਗਾ ਦ੍ਰਿਸ਼ਟੀਕੋਣ ਬਦਲ ਗਿਆ। ਉਸ ਦਾ ਵਿਚਾਰ ਖੇਤਰ ਚੌੜੇਰਾ ਹੁੰਦਾ ਗਿਆ ਤੇ ਉਹ ਇੱਕ ਕਵਿੱਤਰੀ ਤੋਂ ਵੱਧ ਕੇ ਪੰਜਾਬ ਦੀ ਆਵਾਜ਼ ਬਣ ਗਈ। ਹੁਣ ਤੱਕ ਉਸ ਦੀ ਕਵਿਤਾ ਚਾਰ ਮੰਜ਼ਲਾਂ ਤੈਅ ਕਰ ਚੁੱਕੀ ਹੈ, ਠੀਕ ਹੈ। ਇਹ ਉਹਨਾਂ ਦੇ ਜੀਵਨ ਬਾਰੇ। ਅੱਗੇ ਉਹਨਾਂ ਦੀ ਰਚਨਾ ਤੇ ਕਾਵਿ ਕਲਾ ਬਾਰੇ ਕਰਦੇ ਹਾਂ ਅਸੀਂ। ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਦਾ ਪਹਿਲਾ ਪੜਾਅ 1935 ਤੋਂ 1939 ਤੱਕ ਦਾ ਹੈ। ਇਸ ਸਮੇਂ ਵਿੱਚ ਉਸ ਨੇ ਠੰਡੀਆਂ ਕਿਰਨਾਂ ਤੇ ਅੰਮ੍ਰਿਤ ਲਹਿਰਾਂ ਦੇ ਕਾਵਿ ਸੰਗ੍ਰਹਿ ਪੰਜਾਬੀ ਸਾਹਿਤ ਨੂੰ ਦਿੱਤੇ। ਇਸ ਕਵਿਤਾ ਦੀ ਕਲਾਤਮਿਕ ਪੱਧਰ ਨੀਵੀਂ ਹੈ। ਵਿਸ਼ੇ ਧਾਰਮਿਕ ਤੇ ਸਦਾਚਾਰਕ ਹਨ। ਲਿਖਣ ਢੰਗ ਰਵਾਇਤੀ ਹੈ। 1939 ਤੋਂ 1946 ਤੱਕ ਦਾ ਸਮਾਂ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਦਾ ਦੂਜਾ ਪੜਾਅ ਹੈ। ਇਸ ਕਾਲ ਵਿੱਚ ਉਸਨੇ ਹੇਠ ਲਿਖੇ 7 ਕਾਵਿ ਸੰਗ੍ਰਹਿ ਦਿੱਤੇ। ਪਹਿਲਾ ਕਿਹੜਾ? ਜਿਉਂਦਾ ਜੀਵਨ 1939, ਤਰੇਲ ਧੋਤੇ ਫੁੱਲ 1941, ਉਹ ਗੀਤਾਂ ਵਾਲਿਆ 1943, ਸੰਝ ਦੀ ਲਾਲੀ 1943, ਲੋਕ ਪੀੜਾ 1944 ਅਤੇ ਪੱਥਰ ਗੀਟੇ 1946। ਠੀਕ ਹੈ। ਇਸ ਕਾਲ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਸ਼ਖਸੀਅਤ ਦਾ ਵਿਕਾਸ ਹੋ ਗਿਆ। ਨਵੀਂ ਚੇਤਨਾ ਉਸ ਦੀ ਆਦਰਸ਼ਵਾਦ ਨੂੰ ਛੱਡ ਕੇ ਯਥਾਰਥਵਾਦੀ ਬਣ ਗਈ। ਲੋਕ ਪੀੜਾ ਤੋਂ ਪੱਥਰ ਗੀਟੇ ਇਸ ਕਾਲ ਦੇ ਉਸਦੇ ਉੱਤਮ ਕਾਵਿ ਸੰਗ੍ਰਹਿ ਹਨ। ਉਹ ਨਿੱਜੀ ਪਿਆਰ ਤੋਂ ਉੱਪਰ ਉੱਠ ਕੇ ਲੋਕ ਪੀੜਾ ਨੂੰ ਅਨੁਭਵ ਕਰਦੀ ਹੈ। ਉਸ ਦਾ ਧਿਆਨ ਸਮਾਜ ਦੇ ਉਸਰਈਏ ਅਤੇ ਕਿਰਤੀਆਂ ਕਾਮਿਆਂ ਵੱਲ ਜਾਂਦਾ ਹੈ। ਜਰਾ ਦੇਖੋ, ਭੁੱਖੇ ਲੂਸਣ ਅੱਜ ਦੇ ਹਾਲੀ, ਕਿਰਤੀ ਕਾਮੇ ਢਿੱਡੋਂ ਖਾਲੀ, ਦੂਜੇ ਨੂੰ ਜੋ ਦੇਣ ਖੁਸ਼ਹਾਲੀ, ਪੇਸ਼ ਉਹਨਾਂ ਦੇ ਪਈ ਕੰਗਾਲੀ। ਠੀਕ ਹੈ। ਅੱਗੇ ਹੈ ਗੁਰਬਖਸ਼ ਸਿੰਘ ਕਹਿੰਦੇ ਪ੍ਰੀਤ ਲੜੀ ਦੇ ਸੰਪਰਕ ਵਿੱਚ ਆਉਣ ਨਾਲ ਅੰਮ੍ਰਿਤਾ ਪ੍ਰੀਤਮ ਦੀ ਜਿਹੜੀ ਵਿਚਾਰਧਾਰਾ ਆ ਪ੍ਰਗਤੀਵਾਦੀ ਬਣ ਗਈ। ਉਹ ਇਸਤਰੀ ਅਤੇ ਸਮਾਜ ਦੇ ਸੰਬੰਧਾਂ ਬਾਰੇ ਪੂਰੀ ਤਰ੍ਹਾਂ ਚੇਤੰਨ ਹੋ ਗਈ। ਉਹ ਇਸਤਰੀ ਦੇ ਹੱਕ ਵਿੱਚ ਆਵਾਜ਼ ਉਠਾਉਂਦੀ ਹੋਈ ਤੇ ਸਮਾਜ ਦੇ ਕੋਝਾਂ ਤੋਂ ਪਰਦਾ ਚੁੱਕਦੀ ਹੋਈ ਲਿਖਦੀ ਹੈ। ਅੰਨਦਾਤਾ ਮੈਂ ਚੰਮ ਦੀ ਗੁੱਡੀ, ਖੇਡ ਲੈ ਖਿਡਾ ਲੈ, ਲਹੂ ਦਾ ਪਿਆਲਾ ਪੀ ਲੈ ਪਿਲਾ ਲੈ, ਮੇਰੀ ਜ਼ੁਬਾਨ ਤੇ ਇਨਕਾਰ ਉਹ ਕਿਵੇਂ ਹੋ ਸਕਦਾ ਹੈ? ਹਾਂ ਪਿਆਰ ਇਹ ਤੇਰੇ ਮਤਲਬ ਦੀ ਸ਼ੈ ਨਹੀਂ। ਠੀਕ ਹੈ। ਅੱਗੇ ਹੈ ਅੰਮ੍ਰਿਤਾ ਪ੍ਰੀਤਮ ਨੇ ਆਪਣੀ ਕਵਿਤਾ ਦੇ ਵਿਕਾਸ ਦੇ ਤੀਜੇ ਦੌਰ 1947 ਤੋਂ 1960 ਵਿੱਚ ਹੇਠ ਲਿਖੇ ਕਾਵਿ ਸੰਗ੍ਰਹਿ ਦਿੱਤੇ। ਪਹਿਲਾ ਸੀਗਾ ਲੰਮੀਆਂ ਵਾਟਾਂ 1949 ਚ, ਸਰਗੀ ਵੇਲਾ 1952 ਚ, ਸੁਨੇਹੜੇ 1955 ਚ, ਅਸ਼ੋਕਾ ਚੇਤੀ 1957 ਚ, ਕਸਤੂਰੀ 1959 ਦੇ ਵਿੱਚ, ਅੱਗੇ ਹੈ, 1947 ਦੇ ਫਿਰਕੂ ਫਸਾਦਾਂ ਨੇ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਿੱਚ ਇੱਕ ਨਵਾਂ ਮੋੜ ਲਿਆਂਦਾ ਤੇ ਉਸ ਦੀ ਕਵਿਤਾ ਨੇ ਸਰਬਪੱਖੀ ਵਿਕਾਸ ਕੀਤਾ। ਜ਼ਖਮੀ ਹੋਈ ਮਨੁੱਖਤਾ ਤੇ ਇਸਤਰੀ ਉੱਪਰ ਹੋਏ ਜ਼ੁਲਮ ਨੂੰ ਤੱਕ ਕੇ ਉਸਦਾ ਇਸਤਰੀ ਹਿਰਦਾ ਤੜਫ ਉੱਠਿਆ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਪੰਜਾਬ ਦੀ ਕਹਾਣੀ, ਕਣਕਾਂ ਦਾ ਗੀਤ, ਸਾਨੂੰ ਮਿਲੀ ਸਾਨੂੰ ਮਿਲੀ ਜਾਣਾ ਹੋ, ਬੇਨਿਆਜ਼, ਵਿਆਹੁਤਾ ਨਾਰ, ਵਿਉਪਾਰ, ਕੰਨਿਆਦਾਨ ਕਵਿਤਾਵਾਂ ਵਿੱਚ ਉਸਨੇ ਜ਼ਖਮੀ ਮਨੁੱਖਤਾ ਦੀ ਆਵਾਜ਼ ਭਰੀ ਹੈ। ਜਰਾ 1947 ਵਿੱਚ ਜਬਰਨ ਚੁੱਕੀ ਮੁਟਿਆਰ ਦਾ ਬਿਰਲਾਪ ਦੇਖੋ। ਕਹਿੰਦੇ, ਮੈਂ ਤੱਤੀ ਧੀ ਪੰਜਾਬ ਦੀ, ਮੇਰੇ ਫੁੱਟ ਗਏ ਨਸੀਬ, ਕੀਕਣ ਦੱਸਾਂ ਬੋਲ ਕੇ, ਟੁੱਕੀ ਗਈ ਮੇਰੀ ਜੀਭ। ਜੁੜੇ ਹੋਏ ਮੇਰੇ ਹੱਥ ਵੇ, ਜੁੜੇ ਹੋਏ ਮੇਰੇ ਪੈਰ, ਕਿਹਾ ਕੋ ਡਿੱਠਾ ਜ਼ੁਲਮ ਵੇ, ਕਿਹਾ ਕੋ ਡਿੱਠਾ ਕਹਿਰ। ਮੈਂ ਪੱਛੀ ਨਸਤਰ ਨਾਲ ਵੇ, ਮੈਂ ਖਾਧੀ ਚੱਕਾਂ ਨਾਲ, ਮੈਨੂੰ ਕੋਹਿਆਂ ਖੁੰਡੀ ਛੁਰੀ ਨੇ, ਮੇਰਾ ਕੋਈ ਨਾ ਜਾਣੇ ਹਾਲ। ਦੇਸ਼ ਦੀ ਵੰਡ ਨਾਲ ਉਸਦਾ ਹਿਰਦਾ ਕੁਰਲਾ ਉੱਠਿਆ। ਅਸਾਂ ਇਕੱਠਿਆਂ ਸੀ ਗੋਡੀਆਂ, ਇਕੱਠਿਆਂ ਸੀ ਬੀਜੀਆਂ, ਓਏ ਕਿੰਨੇ ਆ ਕੇ ਸਿੱਟਾ ਸਿੱਟਾ ਦਾਣਾ ਦਾਣਾ ਵੰਡਿਆ। ਇੰਨਾ ਮਹਿੰਗਾ ਮੁੱਲ ਤਾਰ ਕੇ ਮਿਲੀ ਆਜ਼ਾਦੀ ਨੂੰ ਉਸ ਨੇ ਆਮ ਜਨਤਾ ਲਈ ਇਹ ਧੋਖਾ ਅਨੁਭਵ ਕੀਤਾ। ਠੀਕ ਹੈ। ਕਹਿੰਦੇ, ਕਹਿੰਦੇ ਲੰਘ ਗਈ ਏ ਰਾਤ, ਕਹਿੰਦੇ ਆਈ ਤੇ ਪ੍ਰਭਾਵ, ਮੇਰੇ ਅਰਸ਼ਾਂ ਤੇ ਛਾਈਆਂ ਅਜੇ ਓਡੀਆਂ ਹੀ ਓਡੀਆਂ। ਆਜ਼ਾਦ ਭਾਰਤ ਵਿੱਚ ਜਨਸਧਾਰਨ ਦੀ ਦੁਰਦਸ਼ਾ ਦਾ ਕਾਰਨ ਉਹ ਜਗੀਰਦਾਰੀ ਦੀ ਲੁੱਟ ਨੂੰ ਅਨੁਭਵ ਕਰਦੀ ਹੋਈ ਲਿਖਦੀ ਹੈ, ਭਰੀਆਂ ਬੰਨ੍ਹ ਬੰਨ੍ਹ ਕੇ ਮੈਂ ਹਾਰੀ, ਬੋਹਲ ਤਾਂ ਲੈ ਗਏ ਖੋਹ, ਪੱਕੇ ਮਹਿਲੀਂ ਵੜੇ ਜੋ ਦਾਣੇ, ਫਿਰ ਨਾ ਨਿਕਲੀ ਸ਼ੋਅ। ਇਸ ਲੁੱਟ ਵਿਰੁੱਧ ਉਸਨੂੰ ਹੁਣ ਕਿਸਾਨਾਂ ਵਿੱਚ ਆਸਾਂ ਧਰੀ ਜਾਗਰਤ ਤੇ ਬਗਾਵਤੀ ਫੁੱਟਦੀ ਦਿਖਾਈ ਦਿੰਦੀ ਹੈ। ਅੱਜ ਸਰਗੀ ਵੇਲਾ ਵੇਖਦਾ, ਨਵੇਂ ਯੁੱਗਾਂ ਦਾ ਮੁੱਖ, ਜੀਣੇ ਫਿਰ ਮਨੁੱਖਤ, ਜੀਣੇ ਫਿਰ ਮਨੁੱਖ।
ਅੱਗੇ ਅੰਮ੍ਰਿਤਾ ਪ੍ਰੀਤਮ ਨੇ ਆਪਣੀ ਕਵਿਤਾ ਵਿੱਚ ਸਮਾਜ ਦੀਆਂ ਕਰਤੂਤਾਂ ਤੋਂ ਥਾਂ-ਥਾਂ ਪਰਦਾ ਚੁੱਕਿਆ ਹੈ। ਹੇਠ ਲਿਖੀਆਂ ਸਤਰਾਂ ਵਿੱਚ ਉਸਨੇ ਉਸ ਬੱਚੇ ਦੀ ਫਰਿਆਦ ਅੰਕਿਤ ਕੀਤੀ ਹੈ ਜਿਹੜਾ ਉਸ ਮਾਂ ਦੇ ਢਿੱਡੋਂ ਪੈਦਾ ਹੋਇਆ, ਜਿਸ ਨੂੰ ਜਬਰੀ ਚੁੱਕ ਕੇ ਉਸਦੀ ਇੱਜ਼ਤ ਲੁੱਟੀ ਗਈ। ਮੇਰੀ ਮਾਂ ਮਜਬੂਰ ਸੀ, ਮੈਂ ਵੀ ਇੱਕ ਇਨਸਾਨ ਹਾਂ, ਆਜ਼ਾਦੀਆਂ ਦੀ ਟੱਕਰ ਵਿੱਚ ਉਹ ਸੱਟ ਦਾ ਨਿਸ਼ਾਨ ਹਾਂ, ਜੋ ਮੇਰੀ ਮਾਂ ਦੇ ਮੱਥੇ ਉੱਤੇ ਲੱਗਣਾ ਜ਼ਰੂਰ ਸੀ, ਧਿਰਕਾਰ ਹਾਂ ਮੈਂ ਉਹ ਜਿਹੜੀ ਇਨਸਾਨ ਉੱਤੇ ਪੈ ਰਹੀ। ਕਿੰਨੀ ਸੋਹਣੀ ਕਵਿਤਾ ਲਿਖੀ ਸੀ। ਅੱਗੇ ਹੈ ਨੈਕਸਟ, ਚੌਥੇ ਪੜਾਅ ਤੇ ਆ ਜਾਂਦੇ ਅਸੀਂ ਅੱਗੇ, ਠੀਕ ਹੈ। ਇਹ 1960 ਤੋਂ 1972 ਤੱਕ ਵਿੱਚ ਉਸਨੇ ਨਾਗਮਣੀ 1966 ਚ, ਕਾਗਜ਼ ਤੇ ਕੈਨਵਸ ਜਿਹੜਾ ਸੀਗਾ ਉਹ ਲਿਖਿਆ 1970 ਅਤੇ ਕਾਗਜ਼ ਤੇ ਕੈਨਵਸ ਪਿੱਛੋਂ 1972 ਲਿਖੇ। ਇਸ ਕਾਲ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅੰਤਰਮੁਖੀ ਹੋ ਜਾਂਦੀ ਹੈ, ਠੀਕ ਹੈ, ਅੰਤਰਮੁਖੀ ਹੋ ਜਾਂਦੀ ਹੈ ਤੇ ਇਹ ਰੰਗ ਜਿਹੜਾ ਸੀਗਾ ਉਸ ਦੇ ਤੀਜੇ ਪੜਾਅ ਦੇ ਅਖੀਰਲੇ ਕਾਵਿ ਸੰਗ੍ਰਹਿ ਵਿੱਚ ਹੀ ਆ ਗਿਆ ਸੀਗਾ, ਠੀਕ ਹੈ। ਉਸ ਦਾ ਸਮਾਜਵਾਦ ਵਿੱਚ ਜਿਹੜਾ ਵਿਸ਼ਵਾਸ ਡੋਲ ਜਾਂਦਾ ਹੈ ਤੇ ਉਹ ਪ੍ਰਯੋਗਵਾਦੀ ਰੁਚੀ ਧਾਰਨ ਕਰ ਲੈਂਦੀ ਹੈ। ਉਸ ਦਾ ਦ੍ਰਿਸ਼ਟੀਕੋਣ ਜਿਹੜਾ ਦਾਰਸ਼ਨਿਕ ਹੋ ਜਾਂਦਾ ਹੈ। ਉਹ ਲਿਖਦੀ ਹੈ, ਧਰਤੀ ਅਤਿ ਸੁੰਦਰ ਕਿਤਾਬ, ਚੰਦ ਸੂਰਜ ਦੀ ਜਿਲਤ ਵਾਲੀ, ਪਰ ਖੁਦਾਇਆ ਇਹ ਭੁੱਖ ਨੰਗ ਤੇ ਗੁਲਾਮੀ, ਇਹ ਤੇਰੀ ਇਬਾਦਤ ਹੈ ਜਾਂ ਪ੍ਰੂਫ ਦੀਆਂ ਗਲਤੀਆਂ। ਕਈ ਆਲੋਚਕ ਕਹਿੰਦੇ ਹਨ ਕਿ ਇਹ ਰੁਚੀਆਂ ਅੰਮ੍ਰਿਤਾ ਪ੍ਰੀਤਮ ਦੀ ਕਲਾ ਦਾ ਢਲਦਾ ਪੱਖ ਹੈ ਤੇ ਹੁਣ ਉਸ ਦੀ ਕਵਿਤਾ ਸਮਾਜਿਕ ਮਹੱਤਵ ਗੁਆ ਬੈਠੀ ਹੈ। ਸਮੁੱਚੇ ਤੌਰ 'ਤੇ ਅੰਮ੍ਰਿਤਾ ਪ੍ਰੀਤਮ ਇਸਤਰੀ ਦੀ ਆਵਾਜ਼ ਹੈ। ਉਹ ਜਨ ਸਧਾਰਨ ਦੇ ਦੁੱਖਾਂ ਦਾ ਅਹਿਸਾਸ ਵੀ ਕਰਦੀ ਹੈ, ਪਰੰਤੂ ਇਸ ਸਰਮਾਏਦਾਰੀ ਸਮਾਜ ਵਿੱਚ ਇਸਤਰੀ ਦੀ ਦੁਰਦਸ਼ਾ ਬਾਰੇ ਲਿਖਦਿਆਂ ਉਸਦੀ ਕਲਮ ਸਿਖਰਾਂ ਨੂੰ ਛੂੰਹਦੀ ਹੈ। ਉਸ ਵਿੱਚ ਅਤਿਅੰਤ ਬਲ, ਵਿਅੰਗ ਅਤੇ ਨਿਹੋਰੇ ਆ ਜਾਂਦੇ ਹਨ। ਇਸ ਤੋਂ ਬਿਨਾਂ ਉਸ ਨੇ ਕਈ ਖੂਬਸੂਰਤ ਗੀਤ ਵੀ ਲਿਖੇ ਹਨ। ਅੰਮ੍ਰਿਤਾ ਪ੍ਰੀਤਮ ਨੇ ਨਾਵਲ ਤੇ ਕਹਾਣੀਆਂ ਵੀ ਰਚੀਆਂ ਹਨ। ਇਸ ਦੇ ਵਿਸ਼ੇ ਕਵਿਤਾਵਾਂ ਵਾਲੇ ਹੀ ਹਨ। ਡਾਕਟਰ ਦੇਵ, ਪਿੰਜਰ ਤੇ ਆਲ੍ਹਣਾ ਉਸਦੇ ਪ੍ਰਸਿੱਧ ਨਾਵਲ ਹਨ। ਇਸ ਪ੍ਰਕਾਰ ਉਸਨੇ ਪੰਜਾਬੀ ਸਾਹਿਤ ਨੂੰ ਬਹੁਪੱਖੀ ਦੇਣ ਦਿੱਤੀ ਹੈ, ਜਿਸ ਕਰਕੇ ਪੰਜਾਬੀ ਸਾਹਿਤ ਨੂੰ ਉਸ ਦੀ ਜਿਹੜੀ ਆ ਦੇਣ ਜਿਹੜੀ ਆ ਮਹੱਤਵਪੂਰਨ ਹੈ, ਠੀਕ ਹੈ। ਇਹ ਅੰਮ੍ਰਿਤਾ ਪ੍ਰੀਤਮ ਦੇ ਜੀਵਨ ਬਾਰੇ ਤੇ ਉਹਨਾਂ ਦੀਆਂ ਰਚਨਾਵਾਂ ਬਾਰੇ ਸੀਗਾ ਤੇ ਕੁਝ ਕਵਿਤਾਵਾਂ ਬਹੁਤ ਸੋਹਣੀਆਂ ਸੀ, ਕਾਵਿ ਉਹਨਾਂ ਦਾ। ਤੇ ਅੱਗੇ ਨੈਕਸਟ ਕਿਸੇ ਹੋਰ ਰਾਈਟਰ ਬਾਰੇ ਕਰਾਂਗੇ।